ਜਿੱਦਾਂ ਤੂੰ ਕਿਹਾ ਮੈਂ ਵੀ ਪਾਉਣਾ।
ਮੈਨੂੰ ਵੀ ਮੱਗਾ ਦੇ।
ਭੱਜ, ਉਹ ਵੇ ਬਾਂਦਰ ਜਿਹਾ ਨੇ ਸਾਰੇ ਗਿੱਲੇ ਕਰਤੇ ਨਿਆਣੇ।
ਹਾਏ, ਚੱਲ ਜਲਦੀ, ਉਹ ਵੇਖ।
ਭਾਵੇਂ ਵਿੱਚ ਧੱਕਾ ਮਾਰ ਦਿੰਦਾ। ਵੇਖ ਕੀ ਹਾਲ ਬਣਾਇਆ ਈ ਇਹਨਾਂ ਨੇ। ਵੇ ਬਾਂਦਰਾ ਜਿਹਾ, ਤੂੰ ਉਹਨਾਂ ਨੂੰ ਲੈ ਕਾਹਤੋਂ ਆਇਆ ਇੱਥੇ ਚੁਬੱਚੇ 'ਚ, ਹੈਂ?
ਹਾਏ, ਕੁੜੀ ਵੇ ਕੰਬਣ ਡਈ ਕਿੱਦਾਂ।
ਕਰਤਾ, ਮਾਰੂੰਗੀ ਤੇਰੇ ਇੱਕ ਚਪੇੜ। ਉਹ ਪ੍ਰਾਹੁਣੀ ਆਈ ਆ, ਜੇ ਉਹਨੂੰ ਕੁਛ ਹੋ ਜਾਂਦਾ ਫੇਰ? ਸੱਟ ਸੁੱਟ ਲੱਗ ਜਾਂਦੀ ਤੇ। ਆ ਹੁਣ ਤੇਰੇ ਕੱਪੜੇ ਮੈਂ ਬਦਲਤੇ ਈ। ਚੰਗਾ, ਹੁਣ ਨੀ ਬਾਹਰ ਜਾਣਾ, ਕੁਨਾਲ ਦੇ ਨਾਲ ਤੇ ਬਿਲਕੁਲ ਨੀ ਖੇਡਣਾ। ਹੁਣ ਚੰਗਾ ਰਿਹਾ ਵਾ, ਨੱਕ ਲੱਗ ਗਿਆ ਤੇ। ਕਰਦਾ ਕੀ ਆ, ਹੋਰ ਭਿੱਜੋ ਜਾ ਕੇ ਉੱਥੇ ਪਾਣੀ 'ਚ ਮੇਰੇ ਵੱਲੋਂ। ਬਹਿ ਜਾ ਹੁਣ। ਵੇਖ ਲੈ, ਤੂੰ ਉਹਨੂੰ ਬੜਾ ਚੰਗਾ ਸਮਝਦੀ ਹਾਂ, ਐਦਾਂ ਕਰਦਾ ਈ, ਹਰਕਤਾਂ ਵੇਖ ਲਾ ਉਹਦੀਆਂ ਕਿੱਦਾਂ ਦੀਆਂ ਈ ਓ। ਐਵੇਂ ਤੇ ਨੀ ਮੈਂ ਬੋਲਦੀ, ਸੱਚੀ ਬੋਲਦੀ ਆ। ਇਹ ਵੀ ਜਾਏ ਤੇ ਸਹੀ, ਉਹਦੇ ਨਾਲ ਖੇਡੇ। ਵੇਖੀਂ ਇਹਨੂੰ ਮੈਂ ਦੱਸਦੀ, ਭੰਨਦੀ ਕਿੱਦਾਂ ਈ ਫੜ ਕੇ ਮੈਂ ਹੁਣ।
ਚੱਲ ਛੱਡ, ਕੋਈ ਨੀ, ਨਿਆਣੇ ਤੇ ਏਦਾਂ ਹੀ ਕਰਦੇ ਨੇ ਕਿ ਫੇਰ ਉਹਨਾਂ ਨੇ ਇੱਕੋ ਮਿੱਕੇ ਹੋ ਜਾਣੇ ਆ, ਐਵੇਂ ਏਦਾਂ ਵੱਡਿਆਂ 'ਚ ਫਿੱਕ ਪੈਂਦੀ ਆ। ਹਾਂ।
ਕਰਦੇ ਤੇ ਏਦਾਂ ਹੀ ਆ, ਪਰ ਉਹ ਜ਼ਿਆਦਾ ਹੀ ਸ਼ੈਤਾਨੀ ਕਰਦਾ ਯਾਰ। ਉਹਦਾ ਪਤਾ ਨੀ, ਉਹ ਤੇ ਸੱਟ ਪਿੱਟ ਵੀ ਲਾ ਦੇ ਭਾਵੇਂ ਨਿਆਣਿਆਂ ਨੂੰ। ਤੈਨੂੰ ਨੀ ਪਤਾ ਭੈਣਾ ਕਿੱਦਾਂ ਦਾ ਏ, ਮੈਂ ਇੱਥੇ ਰਹਿੰਦੀ ਆ ਨਾ, ਮੈਨੂੰ ਤਾਂ ਪਤਾ ਈ ਓ। ਇਹਦਾ ਕੀ ਭਰੋਸਾ ਈ, ਇਹਦੇ ਵਰਗਾ ਉਹਨਾਂ ਨੂੰ ਚੁਬੱਚੇ 'ਚ ਧੱਕਾ ਮਾਰ ਕੇ ਸੁੱਟ ਦੇ ਤੇ ਫੇਰ ਤੇ ਆਣ ਕੇ ਤੇ ਇਹਨੇ ਸਾਫ਼ ਸਾਫ਼ ਮੁੱਕਰ ਵੀ ਜਾਣਾ ਸੀ ਵੀ ਪਤਾ ਨੀ ਮੈਨੂੰ ਕਿੱਥੇ ਆ, ਮੈਂ ਤੇ ਘਰ ਖੇਡਣ ਡਿਆ ਚਾਚੀ, ਮੈਨੂੰ ਕੀ ਪਤਾ ਕਿੱਥੇ ਆ। ਇਹ ਮੈਂ ਜਾਣਦੀ ਇਹਨੂੰ। ਨਾਲੇ ਤੈਨੂੰ ਪਤਾ ਸਰਕਾਰੀ ਸਕੂਲ 'ਚ ਤੇ ਪੜ੍ਹਦਾ ਏ, ਅਕਲ ਤੇ ਉਹਨੂੰ ਘੱਟੇ ਦੀ ਹੋਣੀ ਨੀ ਆ। ਤੇ ਮੈਂ ਆਪਣੇ ਮੁੰਡੇ ਨੂੰ ਇੰਨੇ ਮਹਿੰਗੇ ਸਕੂਲ 'ਚ ਇਸੇ ਕਰਕੇ ਪਾਇਆ ਵਾ ਵੀ ਵਧੀਆ ਪੜ੍ਹਿਆ ਲਿਖਿਆ ਵਧੀਆ ਹੋਏ, ਬੋਲੇ ਵੀ ਵਧੀਆ ਕਿਸੇ ਨਾਲ। ਤੇ ਇਹਦੇ ਵਰਗੇ ਦੀ ਮੈਂ ਇਹਨੂੰ ਬੋਲੀ ਬੂਲੀ ਨੀ ਸਿੱਖਣ ਦੇਣੀ, ਜਿੱਦਾਂ ਦੀ ਇਹਦੀਆਂ ਗੰਦੀਆਂ ਹਰਕਤਾਂ ਨਾ, ਉਦਾਂ ਨੀ ਮੈਂ ਇਹਨੂੰ ਹੋਣ ਦੇਣਾ। ਤੈਨੂੰ ਪਤਾ ਹੀ ਆ ਫਿਰ ਘਰ ਘਰ ਦੀ ਸਟੋਰੀ ਆ।
ਛੱਡ ਗਾ, ਉਹ ਤੇ ਵਿਚਾਰਾ ਭੋਲਾ ਜਿਹਾ ਏ, ਐਵੇਂ ਕਹੀ ਜਾਂਦੀ ਵਿਚਾਰੇ ਨਿਆਣੇ ਨੂੰ।
ਭੋਲਾ ਨੀ ਆ ਭੈਣਾ, ਬੜਾ ਬੰਬ ਦਾ ਗੋਲਾ ਈ, ਤੈਨੂੰ ਨੀ ਪਤਾ ਫਿਰ। ਆਪੇ ਤੈਨੂੰ ਲੱਗ ਜੂ ਪਤਾ, 2-3 ਦਿਨ ਹੋਰ ਰਹਿ ਲੈ, ਆਪੇ ਲੱਗ ਜਾਣਾ ਵਾ ਤੈਨੂੰ ਕੌਣ ਕਿੱਦਾਂ ਦਾ, ਕਿੱਦਾਂ ਦਾ ਨਹੀਂ ਇੱਥੇ।
ਹਾਏ ਯਾਰ, ਮੈਂ ਕੀ ਕਰਤਾ? ਲੈ ਕੇ ਤੇ ਮੈਂ ਗਿਆ ਸੀ, ਪਰ ਕੁਨਾਲ ਦਾ ਨਾਲ ਲੱਗ ਗਿਆ। ਜੇ ਮੈਂ ਮੰਮਾ ਨੂੰ ਸੱਚਾਈ ਦੱਸਤੀ ਤੇ ਮੰਮਾ ਨੇ ਮੈਨੂੰ ਮਾਰਨਾ।
ਚੱਲ ਛੱਡ, ਤੈਨੂੰ ਇਹ ਆ ਨਾ ਮੇਰੀ ਕੁੜੀ ਨੂੰ ਸੱਟ ਨਾ ਲੱਗ ਜੇ ਕਿਤੇ। ਕੋਈ ਨੀ, ਮੈਂ ਸਵੇਰੇ ਚਲੀ ਜਾਣਾ ਏ। ਐਵੇਂ ਤੂੰ ਫਿਕਰ ਕਰੀ ਜਾਨੀ, ਕੋਈ ਗੱਲ ਨੀ, ਮੈਂ ਚੱਲ ਜਾਂਗੀ ਸਵੇਰੇ। ਵੇ ਲੈ, ਤੂੰ ਕਹਿੰਨੀ ਆ ਨਾ ਵੀ ਉਹ ਵਿਚਾਰਾ ਲੜਦਾ, ਇੱਧਰ ਵੇ, ਆ ਦੋਵੇਂ ਨੀ ਮਾਣ।
ਨਾ ਕਰੋ, ਨਾ ਕਰੋ।
ਇਹਨਾਂ ਨੇ ਤੇ ਮਾਂ ਪਿਓ ਦੀ ਲੜਾਈ ਕਰਾਉਣੀ ਹੁੰਦੀ ਆ, ਆ ਫੇਰ ਆਪ ਇੱਕੋ ਜਿੱਕੇ ਹੋ ਜਾਂਦੇ ਨੇ।
ਏਦਾਂ ਹੀ ਆ ਮਿੰਨੀ, ਪਰ ਤੈਨੂੰ ਯਾਰ ਨਹੀਂ ਪਤਾ, ਤੂੰ ਮੈਨੂੰ ਬਾਰ-ਬਾਰ ਕਹੀ ਜਾਂਦੀ ਆ ਤੇ ਮੈਨੂੰ ਪਤਾ ਨਾ ਹੁਣ ਉਹ ਕਿੱਦਾਂ ਦਾ ਵਾ। ਆ ਤੇ ਚੱਲ ਨੋਰਮਲ ਡੇ ਲੜਨ, ਤੂੰ ਵੇਖੀਂ ਹਾਂ, ਇੱਥੇ ਰਹੇਂਗੀ ਨਾ, ਆਪੇ ਤੈਨੂੰ ਪਤਾ ਲੱਗ ਜਾਣਾ ਵਾ। ਜਿਹੜਾ ਇੱਥੇ ਰਵੇ ਨਾ, ਉਹਨੂੰ ਹੀ ਪਤਾ ਹੁੰਦਾ ਈ ਕੌਣ ਕਿੱਦਾਂ ਦਾ ਤੇ ਕੌਣ ਕਿੱਦਾਂ ਦਾ ਨਹੀਂ।
ਜਾ ਹੁਣੇ ਅਸੀਂ ਬਾਹਰ ਜਾਈਏ ਨਾ ਤਾਂ ਫੇਰ ਗੁੱਤਾ ਗੁੱਤੀ ਹੋ ਜਾਣ। ਇਹ ਨਿਆਣਿਆਂ ਦਾ ਥੋੜਾ ਕੋਈ ਹੁੰਦਾ, ਇਹ ਤੇ ਝੱਟ ਫੇਰ ਲੜ ਕੇ ਇੱਕੋ ਜਿੱਕੇ ਹੋ ਜਾਣੇ ਐ।
ਨਾ ਕਰੋ, ਨਾ ਕਰੋ, ਦੇ ਦੋ ਫੋਨ।
ਨਾ ਮਨਰਾਜ, ਲੜਦਾ ਨੀ, ਫੋਨ ਭਾ ਹੁੰਦਾ ਏ।
ਚੱਲ ਚੁੱਪ ਕਰ, ਚੁੱਪ ਕਰ ਜਾ ਹੁਣ, ਹੁਣ ਨਾ ਰੋ, ਚੁੱਪ ਕਰ।
ਮੰਮਾ, ਮੈਂ ਕਿਉਂ ਨਾ ਰੋਵਾਂ? ਹਰ ਵਾਰੀ ਚਾਚੀ ਮੇਰਾ ਹੀ ਕਸੂਰ ਕੱਢਦੀ ਆ, ਮੇਰਾ ਕੋਈ ਨਹੀਂ ਕਸੂਰ ਹੁੰਦਾ ਤੇ ਕਸੂਰ ਬਲਜੋਤ ਦਾ ਹੁੰਦਾ। ਮੇਰੀ ਗੱਲ ਨਹੀਂ ਉਹ ਸੁਣਦੇ, ਨਾਲ ਤੁਸੀਂ ਵੀ ਕਹਿ ਦਿੰਦੇ, ਚੱਲ ਕੋਈ ਗੱਲ ਨਹੀਂ, ਚੁੱਪ ਹੋ ਜਾ, ਚੁੱਪ ਹੋ ਜਾ। ਜੀ ਤੇ ਮੈਨੂੰ ਹੀ ਮਾਰਨਾ ਸ਼ੁਰੂ ਕਰ ਦਿੰਦੇ ਆ। ਮੇਰੇ ਉੱਥੇ ਕਿੰਨੀ ਜ਼ੋਰ ਦੀ ਬੰਬੀ ਤੇ ਚਪੇੜਾਂ ਮਾਰੀ ਸੀ।
ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਕਰਾਂ ਹੁਣ ਮੈਂ ਦੱਸ? ਜੇ ਉਹਨੂੰ ਜ਼ਿਆਦਾ ਕਵਾਂ ਤੇ ਫਿਰ ਉਹ ਅੱਗੋਂ ਲੜਦੀ ਆ। ਤੂੰ ਮੇਰਾ ਪੁੱਤ ਨਾ ਸਮਝਦਾਰ ਬਣ ਜਾ, ਠੀਕ ਆ? ਤੂੰ ਸਿਆਣਾ ਬਣ ਜਾ। ਉਹਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਹੈਗਾ। ਉਹ ਜਿੰਨੀਆਂ ਮਰਜ਼ੀ ਗਲਤੀਆਂ ਕਰੀ ਜਾਵੇ, ਕਸੂਰ ਸਾਰੇ ਤੇਰਾ ਹੀ ਕੱਢਦੇ ਹੁੰਦੇ ਆ। ਕੋਈ ਗੱਲ ਨਹੀਂ, ਚੰਗਾ? ਚੁੱਪ ਕਰ ਮੇਰਾ ਪੁੱਤ। ਪਾਣੀ ਪੀਣਾ ਵਾ? ਚੱਲ ਚੁੱਪ ਕਰ। ਲੱਗੀ ਮੇਰੇ ਪੁੱਤ ਨੂੰ ਰੋਟੀ ਖਾਣੀ ਤੂੰ?
ਕੀ ਗੱਲਾਂ ਕਰੀ ਜਾਂਦੀ ਆ ਮਾਂ ਪੁੱਤ? ਕੀ ਹੋਇਆ ਕੁਨਾਲ? ਕੀ ਹੋਇਆ ਦੱਸ?
ਚਾਚੀ ਨੇ ਮੈਨੂੰ ਚਪੇੜਾਂ ਮਾਰੀ ਬੰਬੀ ਤੇ ਜ਼ੋਰ ਜ਼ੋਰ ਦੀ।
ਚਾਚੀ ਨੇ ਮਾਰੀ ਚਪੇੜ?
ਅੜਿਆ ਮੈਂ ਕੀ ਕਰਾਂ, ਨਿਆਣੇ ਨਾ ਇੱਥੇ ਬਾਹਰ ਬੈਟ ਬਾਲ ਖੇਡਣ ਡੇ ਸੀ।
ਅੱਛਾ।
ਇਹ ਕਿਤੇ ਖੇਡਦੇ ਖੇਡਦਿਆਂ ਨਾ ਬਲਜੋਤ ਨੇ ਇਹਨਾਂ ਨੂੰ ਕਿਹਾ ਵੀ ਚੱਲ ਬੰਬੀ ਤੇ ਚੱਲੀਏ।
ਆਹੋ।
ਇਹੋ ਹੀ ਦੱਸਣ ਡਿਆ ਹੁਣ ਮੈਨੂੰ, ਗਾੜੀ ਕੀ ਪਤਾ ਕੀ ਗੱਲ ਹੋਈ ਇਹਨਾਂ ਦੀ ਤੇ ਕੀ ਨਹੀਂ। ਇਹ ਤਿੰਨੇ ਜਾਣੇ ਕਿਤੇ ਬੰਬੀ ਤੇ ਚਲ ਗਏ ਈ ਓ ਤੇ ਇਹਨੇ ਅਮਨ ਨੇ ਨਾ ਉਹ ਪਿੱਛੋਂ ਵੇਖਿਆ ਉਹਨਾਂ ਨੂੰ ਜਾਂਦਿਆਂ ਕਿਤੇ। ਇਹ ਉੱਥੇ ਮਗਰ ਚਲ ਗਈਆਂ ਦੋਵੇਂ ਭੈਣਾਂ ਤੇ ਉਹ ਕਹਿਣ ਡਿਆ ਵੀ ਮੈਨੂੰ ਉੱਥੇ ਚਾਚੀ ਨੇ ਚਪੇੜਾਂ ਮਾਰੀਆਂ ਸੀ ਤੇ ਬਲਜੋਤ ਨੂੰ ਕੁਛ ਨਹੀਂ ਕਿਹਾ ਹੈਗਾ।
ਨਹੀਂ, ਇਹ ਗੱਲ ਤੇ ਗਲਤ ਆ ਫਿਰ ਅਮਨ ਵਾਸਤੇ। ਕੋਈ ਮੈਂ ਪੁੱਛਦਾ ਅਮਨ ਨੂੰ, ਮੈਂ ਕਰਦਾ ਗੱਲ ਵੀ ਅਸੀਂ ਤੇ ਕਦੀ ਬਲਜੋਤ ਨਾਲ ਵਿਤਕਰਾ ਕੀਤਾ ਹੀ ਨਹੀਂ।
ਅੜੇ ਮੈਂ ਹੁਣ ਦੱਸ ਕੀ ਕਰਾਂ, ਘਰ ਆ ਕੇ ਵੀ ਬੜਾ ਬੋਲਣ ਡਈ ਸੀ, ਬੜੀਆਂ ਵੱਧ ਘੱਟ ਉਹਨੇ ਗੱਲਾਂ ਕੀਤੀਆਂ। ਹੁਣ ਜੇ ਬੱਚੇ ਸਾਹਮਣੇ ਇਹੋ ਜਿਹੀਆਂ ਗੱਲਾਂ ਕਰੀਏ ਨਾ ਤੇ ਵੈਸੇ ਨਿਆਣੇ ਦੇ ਮਨ 'ਚ ਗੱਲ ਬਹਿ ਜਾਂਦੀ ਆ।
ਪਤਾ ਨਹੀਂ ਕਿਉਂ ਏਦਾਂ ਵਿਤਕਰਾ ਕਰਦੀ ਹੈ।
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਅਸੀਂ ਉਹਦੇ ਮੁੰਡੇ ਨੂੰ ਇੰਨਾ ਪਿਆਰ ਕਰਦੇ ਆ ਤੇ ਉਹ ਅੱਗੋਂ ਇੰਨਾ ਫਰਕ ਕਰਨ ਡਈ ਆ।
ਚੱਲ ਮੈਂ ਕਰਦਾ ਗੱਲ ਅਮਨ ਨਾਲ।
ਰਹਿਣ ਦੋ, ਤੁਸੀਂ ਨਾ ਗੱਲ ਕਰਿਓ ਹੁਣ।
ਚੱਲ ਬਹਿ ਜਾ ਕੁਨਾਲ।
ਐਵੇਂ ਮੁੜ ਕੇ ਫੇਰ ਗੁੱਸਾ ਕਰੇਗੀ।
ਅੱਗੇ ਵੀ ਪੂਜਾ ਇੱਕ ਦਿਨ ਨਾ ਕੁਨਾਲ ਨੂੰ ਚੌਲ ਦੇ ਕੇ ਆਣ ਡਈ, ਮੈਗੀ ਦਿੱਤੀ ਆ। ਇੰਨਾ ਵਿਤਕਰਾ ਕਰਨ ਡਈ ਇਹਦੇ ਨਾਲ। ਹੁਣ ਮੈਂ ਗੱਲ ਕਰਨੀ ਕਰਨੀ ਇਹਦੇ ਨਾਲ।
ਰਹਿਣ ਦੋ ਅੜਿਓ, ਨਾ ਗੱਲ ਕਰਿਓ। ਗਾੜੀ ਉਹਦੀ ਭੈਣ ਵੀ ਆਈ ਦੀ ਆ, ਉਹ ਨਾ ਹੋਏ ਮੁੜ ਕੇ ਹੋਰ ਹੀ ਗੱਲਾਂ ਦੀਆਂ ਗੱਲਾਂ ਬਣਾ ਕੇ ਬਹਿ ਜਾਣ। ਅੱਗੇ ਜੱਸ ਵੀ ਹੈ ਨਹੀਂ ਹੈਗਾ ਘਰ।
ਉਹ ਜੇ ਨਾ ਗੱਲ ਕੀਤੀ ਫਿਰ ਤੇ ਇਹਨੇ ਹੋਰ ਭੂਈ ਚੜ੍ਹ ਜਾਣਾ ਵਾ। ਮੈਨੂੰ ਗੱਲ ਕਰ ਲੈਣ ਦੇ ਇੱਕ ਵਾਰੀ।
ਕੁਨਾਲ, ਤੈਨੂੰ ਨਾ ਪਾਪਾ ਨੂੰ ਨਹੀਂ ਦੱਸਣਾ ਚਾਹੀਦਾ। ਹੁਣ ਪਾਪਾ ਉਹਦੇ ਨਾਲ ਜੇ ਲੜ ਪਏ ਤੇ ਉੱਤੋਂ ਚਾਚੂ ਵੀ ਹੈ ਨਹੀਂ ਹੈਗੇ ਘਰ, ਫਿਰ ਕੀ ਕਰਾਂਗੇ? ਆ ਭੱਜ ਕੇ ਵੇਖ ਕੇ ਆਈਏ ਭਲਾ।
ਪਟਵਾਰੀ ਸਾਹਿਬ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਤਹਿਸੀਲ 'ਚ ਪਹੁੰਚ ਗਏ ਤੁਸੀਂ? ਅੱਛਾ, ਹੁਣੇ ਆਉਣਾ ਪਊ ਮੈਨੂੰ?
ਚਲੋ ਏਦਾਂ ਕਰਦਾ, ਮੈਂ 10 ਕੁ ਮਿੰਟ ਠਹਿਰ ਕੇ ਫਿਰ ਆ ਜਾਣਾ ਵਾ। ਚਲੋ ਠੀਕ ਆ ਜੀ।
ਕੀ ਹੋਇਆ?
ਉਹ ਯਾਰ ਪਟਵਾਰੀ ਦਾ ਫੋਨ ਆ ਗਿਆ।
ਅੱਛਾ।
ਉਹ ਕਹਿੰਦਾ ਮੈਨੂੰ ਆ ਜਾ ਹੁਣੇ।
ਹਾਂ।
ਆਹੋ।
ਚੱਲ ਜਾਓ, ਹੋ ਆਓ ਤੁਸੀਂ ਫਿਰ।
ਚੱਲ ਕੋਈ ਗੱਲ ਨਹੀਂ, ਮੈਂ ਇਹਦੇ ਨਾਲ ਪਹਿਲਾਂ ਨਿਬੇੜਾਂ, ਬਾਅਦ 'ਚ ਇਹਦੇ ਨਾਲ ਮੈਂ ਕਰਦਾ, ਆ ਗਿਆ ਸਿੱਧਾ ਇਹਦੇ ਨਾਲ ਮੈਂ ਜਾ ਕੇ।
ਕੋਈ ਗੱਲ ਨਹੀਂ ਯਾਰ, ਛੱਡੋ ਪਰਾਂ।
ਉਹ ਨਹੀਂ ਯਾਰ, ਏਦਾਂ ਨਹੀਂ ਹੁੰਦੀ ਗੱਲ ਨਿਬੜਨੀ, ਇਹਦੇ ਨਾਲ ਮੈਨੂੰ ਗੱਲ ਕਰਨੀ ਪੈਣੀ ਹੈ। ਹੁਣ ਵਿੱਚ ਆਹ ਪੰਗਾ ਪੈ ਗਿਆ ਨਾ।
ਚੱਲ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਆਪੇ ਕਰ ਲਾਂਗੀ, ਸਮਝਾ ਲਾਂਗੀ ਉਹਨੂੰ, ਮੈਂ ਸਮਝ ਜਾਣਾ।
ਉਹ ਨਹੀਂ ਯਾਰ ਨਹੀਂ, ਮੈਨੂੰ ਨਿਬੇੜ ਆਉਣ ਦੇ, ਫਿਰ ਮੈਂ ਕਰਦਾ ਆ ਕੇ ਗੱਲ ਇਹਦੇ ਨਾਲ।
ਹਾਏ, ਹੁਣ ਮੈਂ ਕੀ ਕਰਾਂ? ਮੈਂ ਕਿੱਦਾਂ ਸਮਝਾਵਾਂ ਇਹਨਾਂ ਨੂੰ ਵੀ? ਇਹ ਤੇ ਗੱਲ ਸੁਣਨ ਦਾ ਨਾਂ ਹੀ ਨਹੀਂ ਲੈਣ ਡੇ। ਇਹਨੇ ਨਹੀਂ ਹੁਣ ਅਮਨ ਨਾਲ ਗੱਲ ਕੀਤੇ ਤੋਂ ਬਿਨਾਂ ਟਲਣਾ, ਤੇ ਉਹਨੇ ਹੋਰ ਸਿਰ ਦੇ ਵਾਲਾਂ ਨੂੰ ਪੈਣਾ ਆ। ਉਹ ਕਿਹੜੀ ਅੱਗੋਂ ਘੱਟ ਆ, ਐਵੇਂ ਵੱਧ ਘੱਟ ਹੋਣਗੇ। ਮੈਂ ਤੇ ਕਹਿੰਨੀ ਆ, ਇਹਨਾਂ ਦੀ ਗੱਲ ਹੋਣ ਨਾਲੋਂ ਪਹਿਲਾਂ ਨਾ ਜੱਸ ਆ ਜੇ ਨਾ ਕਿਤੇ, ਤੇ ਫੇਰ ਹੀ ਉਹ। ਉਹਨੇ ਮੁੜ ਕੇ ਹੋਰ ਝੂਠੇ ਸੱਚੇ ਇਲਜ਼ਾਮ ਲਾਏਗੀ ਵੀ ਮੈਨੂੰ ਏਦਾਂ ਕਹਿ ਤਾ ਤੇ ਏਦਾਂ ਕਹਿ ਤਾ। ਹਾਏ, ਮੈਂ ਕੀ ਕਰਾਂ ਹੁਣ?
ਚੰਗਾ ਅਮਨ, ਹੁਣ ਮੈਂ ਚੱਲੀ ਆਂ ਜੀ, ਦਾਦੀ ਦਾ ਫੋਨ ਆਉਣ ਡਿਆ ਸੀ।
ਤੇ ਰਹਿ ਲਓ ਹਾਂ ਦੋ ਕੁ ਦਿਨ ਹੋਰ, ਵਾਹਵਾ ਜੀ ਲੱਗਾ ਸੀ ਸਾਡਾ।
ਉਹਨਾਂ ਦਾ ਇਹਦੇ ਬਗੈਰ ਦਿਲ ਨਹੀਂ ਲੱਗਦਾ।
ਚੱਲ ਠੀਕ ਹੈ ਫਿਰ, ਵੇਖ ਲਓ, ਠੰਡੇ ਠੰਡੇ ਚੱਲ ਜਾਓ ਫਿਰ।
ਨੀ ਕਿੱਧਰ ਤਿਆਰ ਕਰੀ ਜਾਣ ਡਈ ਆ ਉਹਨੂੰ? ਮਿੰਨੀ, ਤੂੰ ਹੁਣੇ ਤਿਆਰ ਹੋ ਕੇ ਬਹਿ ਗਈ ਆ, ਰਹਿ ਲੈ ਹਾਂ ਚਾਰ ਕੁ ਦਿਨ, ਦੋ ਦਿਨ ਤੇ ਤੈਨੂੰ ਸਾਰੇ ਹੋਏ ਆਈ ਦੀ ਨੂੰ।
ਦੀਦੀ, ਇਹਦੇ ਪਾਪਾ ਨੇ ਡਿਊਟੀ ਜਾਣਾ ਹੁੰਦਾ, ਤੁਹਾਨੂੰ ਪਤਾ ਫਿਰ ਏਦਾਂ ਸਰਦਾ ਨਹੀਂ ਹੈ ਘਰ ਦਾ, ਫਿਰ ਇਹਨੂੰ ਮੈਂ ਸਕੂਲ ਦਾ ਕੰਮ ਵੀ ਬੜਾ ਕਰਾਉਣਾ ਜਾ ਕੇ।
ਤੇ ਫਿਰ ਕੀ ਹੈ, ਤੂੰ ਕਿਤਾਬਾਂ ਉਹਦੀਆਂ ਨਾਲ ਲੈ ਆਂਦੀ ਤੇ ਇੱਥੇ ਕਰਾ ਦੇਣਾ ਸੀ। ਚੱਲ ਜੇ ਏਦਾਂ ਕਰ, ਜੇ ਤੂੰ ਜਾਣਾ ਆ ਨਾ ਤੇ ਫਿਰ ਠੰਡੇ ਠੰਡੇ ਜਾ, ਬਾਅਦ ਚ ਧੁੱਪ ਬੜੀ ਚੜ੍ਹ ਜਾਣੀ ਆ। ਜਾ ਅਮਨ, ਵੇਖ ਭਲਾ ਜੱਸ ਘਰੇ ਆ ਤੇ ਉਹਨੂੰ ਕਹਿ ਇਹਨੂੰ ਉੱਥੇ ਹਰਚੋਵਾਲ ਬੱਸੇ ਚੜ੍ਹਾ ਆਉਂਦਾ ਫਿਰ, ਹੈਂ।
ਮੈਂ ਵੀ ਆਹੋ, ਮੈਂ ਉਹਨਾਂ ਨੂੰ ਬੁਲਾ ਕੇ ਲਿਆਉਂਦੀ ਆ।
ਆਹੋ, ਚੱਲ ਆ ਜਾਓ ਫਿਰ।
ਚਲੋ ਠੀਕ।
ਆ ਜਾਓ। ਲਿਆ ਮੈਂ ਫੜ ਲਾਂ ਤੇਰਾ ਬੈਗ। ਉਹ ਪਰਸ ਲੈ ਲਾ ਆਪਣਾ।
ਲੈ ਭਾਜੀ, ਧੁੱਪੇ ਰੇੜ੍ਹੀ ਲਾ ਗਏ ਈ ਓ ਤੇ ਪੱਠੇ ਛਾਵੇਂ ਰੱਖ ਦਿੰਦੇ ਕਿਤੇ, ਛਾਵੇਂ ਕਰ ਦਿੰਦੇ ਆ।
ਕੀ ਕਰੀ ਜਾਣ ਡੇ ਰੇੜ੍ਹੀ ਨਾਲ?
ਓਏ ਧੁੱਪੇ ਰੇੜ੍ਹੀ ਭਾਜੀ ਲਾ ਗਏ ਸੀ ਤੇ ਮੈਂ ਛਾਵੇਂ ਕਰਦਾ, ਪੱਠੇ ਸੁੱਕਣ ਡੇ।
ਤੇ ਉਹ ਨਾ ਮਿੰਨੀ ਚੱਲੀ ਆ।
ਤੇ ਉਹ ਏਡੀ ਛੇਤੀ ਕਿੱਥੇ ਚੱਲੀ?
ਕਹਿਣ ਡਈ ਮਨਰਾਜ ਦਾ ਸਕੂਲ ਦਾ ਕੰਮ ਵੀ ਕਰਾਉਣ ਵਾਲਾ, ਉਹ ਵੀ ਕਰਾਉਣਾ ਵਾ, ਤੇ ਘਰ ਵੀ ਭਾਜੀ ਜਾਂਦੇ ਆ ਡਿਊਟੀ ਤੇ, ਨਹੀਂ ਫਿਰ ਪਿੱਛੋਂ ਫਿਰ ਤੁਹਾਨੂੰ ਪਤਾ ਹੀ ਆ।
ਤੇ ਉਹਨੂੰ ਕਹਿੰਦੀ ਵੀ ਸ਼ਾਮ ਨੂੰ ਚੱਲ ਜਾਂਦੀ।
ਮੈਂ ਤੇ ਕਿਹਾ, ਉਹ ਨਹੀਂ ਮੰਨਦੀ। ਤੁਸੀਂ ਏਦਾਂ ਕਰੋ ਹਾਂ, ਉਹਨੂੰ ਹਰਚੋਵਾਲ ਵਿਚਾਰੀ ਨੂੰ ਚੜ੍ਹਾਓ ਤੇ ਅੱਗੋਂ ਆਪੇ ਭਾਜੀ ਨੇ ਲੈ ਜਾਣਾ।
ਰੋਟੀ ਪਾਣੀ ਛਕ ਲਿਆ ਉਹਨੇ?
ਹਾਂ, ਰੋਟੀ ਪਾਣੀ ਖਾ ਲਿਆ ਵਾ।
ਚਲੋ ਕੋਈ ਨਹੀਂ, ਫਿਰ ਮੈਂ ਆਉਣਾ ਵਾ ਤੇ ਕੋਈ ਨਹੀਂ, ਮੈਂ ਚੜ੍ਹਾ ਆਉਣਾ।
ਆਹੋ, ਚੱਲ ਆ ਜਾਓ, ਜਲਦੀ ਆ ਜਾਓ।
ਕਰ ਤਿਆਰੀ, ਮੈਂ ਆ ਗਿਆ ਬਸ।
ਆ ਜਾਓ, ਆ ਜਾਓ ਫਿਰ।
ਐਵੇਂ ਤਿਆਰ ਹੋ ਕੇ ਬਹਿ ਗਈ ਆ। ਵੇਖੋ ਕੁੜੀ ਦਾ ਕਿੱਡਾ ਸੋਹਣਾ ਜੀ ਲੱਗਾ ਸੀ ਨਿਆਣਿਆਂ ਨਾਲ। ਆ ਗਿਆ ਹੈਗਾ ਪਿੱਛੇ ਨੂੰ ਕਿ ਨਹੀਂ?
ਆਹੋ, ਮੈਂ ਉਹਨਾਂ ਨੂੰ ਕਹਿ ਆਈ ਆ, ਕਹਿੰਦੇ ਚੱਲ ਮੈਂ ਛੱਡ ਆਉਣਾ।
ਆ ਗਏ ਆ?
ਆ ਤੇ ਕਹਿਣਾ ਸੀ ਉਹਨੂੰ, ਠੰਡੇ ਠੰਡੇ ਛੱਡ ਆਉਂਦਾ ਛੇਤੀ ਗਾ।
ਕਿਹਾ ਮੈਂ ਉਹਨਾਂ ਨੂੰ, ਆ ਗਏ, ਉਹ ਰੇੜੀ ਜੀ ਡੇ ਹੀ ਕਰਨ।
ਮਨਾਜ, ਪਿੰਡ ਚੱਲੀ ਆ? ਤੇ ਮੈਨੂੰ ਹੀ ਰਹਿ ਪੈਣਾ ਸੀ ਤੂੰ, ਹਜੇ ਛੁੱਟੀਆਂ ਹੈਗੀਆਂ ਵਾ।
ਕੋਈ ਨੀ ਭਾਜੀ, ਫੇਰ ਰਹਿ ਪਾਂਗੀ ਕਿਤੇ।
ਕਿਹਦਾ ਜੀ ਕਿ ਦਾਦੀ ਦਾ ਜੀ ਨੀ ਲੱਗਣ ਡਿਆ
ਆ। ਮੈਂ ਕਿਹਾ ਵੀ ਮਹੀਨੇ ਦੀਆਂ ਛੁੱਟੀਆਂ ਵਾ ਤੇ ਤੂੰ ਰਹਿ ਲੈ 4 ਦਿਨ ਹੋਰ, ਤੇ ਉਹ ਕਹਿੰਦੀ ਨਹੀਂ ਮੈਂ ਜਾਣਾ ਵਾ। ਮੈਨੂੰ ਲੱਗਦਾ ਇਹਦੀ ਸੱਸ ਨੇ ਫੋਨ ਕਰਤਾ ਵਾ ਵੀ ਛੇਤੀ ਆ ਜਾ।
ਅੱਗੇ ਵੀ 3 ਦਿਨ ਰਹਿੰਦੀ ਹੁੰਦੀ ਆ ਤੇ ਮਗਰੋਂ ਇਹਦੀ ਨਾ ਦਾਦੀ ਫੋਨ ਕਰ ਦਿੰਦੀ ਆ, ਉਹਦਾ ਜੀ ਨੀ ਲੱਗਦਾ।
ਜੀ ਨੀ ਲੱਗਦਾ ਦਾਦੀ ਮੰਮਾ ਦਾ।
ਤੇ ਚਲੋ ਕੋਈ ਗੱਲ ਨਹੀਂ, ਜੇ ਜਾਣਾ ਵਾ ਤੇ ਫਿਰ ਠੰਡੇ ਠੰਡੇ ਬੱਸ ਵੀ ਆਉਣ ਵਾਲੀ ਹੋਣੀ ਆ ਤੇ ਮੈਂ ਚੜ੍ਹਾਉਣਾ ਤੁਹਾਨੂੰ ਫਿਰ ਹੁਣੇ।
ਆਹੋ, ਟਾਈਮ ਵੀ ਹੋਇਆ ਬੱਸ ਦਾ।
ਹਾਂ, ਚਲੋ ਹੈਗੇ 15 ਕੁ ਮਿੰਟ ਤੇ ਮੈਂ ਚਾਬੀ ਲਵਾਂ, ਫਿਰ ਚੜ੍ਹਾਉਣਾ।
ਚੱਲਿਆ, ਮੈਂ ਆ ਫੜਾਂ ਬੈਗ। ਚਲਾ ਜਾ, ਭਾ ਹੁਣਾਂ ਨੂੰ ਤੇ ਮਿਲ ਲੋ।
ਕਿੱਥੇ ਗਏ ਨੇ ਉਹ?
ਉਹ ਬਾਹਰ ਹੀ ਹੋਣੇ ਆ, ਬਾਹਰ ਹੀ ਮਿਲ ਲੈਂਦੇ ਆ, ਆਜੋ।
ਬਾਹਰ ਹੋਣੇ ਖੇਡਣ ਡੇ।